ਸਤਿਗੁਰ ਜੀ ਬਖਸ਼ਿਸ਼ ਕਰਦੇ ਹਨ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਕੇਵਲ ਇੱਕ ਪੈਂਡੇ ਦੀ ਗੱਲ ਕੀਤੀ ਹੈ। ਜੇ ਇੱਕ ਕਦਮ ਵੀ ਮਨੁੱਖ ਚੱਲ ਕਰਕੇ ਸਤਿਗੁਰ ਜੀ ਦੇ ਵੱਲ ਆ ਜਾਵੇ ਤੇ ਮੇਰਾ ਸਤਿਗੁਰੂ ਕਰੋੜਾਂ ਪੈਂਡੇ ਅੱਗੇ ਹੋ ਕੇ ਆਪਣੇ ਸੇਵਕ ਨੂੰ ਲੈਂਦਾ ਹੈ, ਆਪਣੇ ਸੇਵਕ ਦੀ ਪੈਜ ਰੱਖਦਾ ਹੈ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਜਿਹੜਾ ਸ਼ਰਨ ਦੇ ਵਿੱਚ ਆ ਜਾਂਦਾ ਹੈ ਨਾ, ਉਸ ਨੂੰ ਮੇਰਾ ਸਤਿਗੁਰੂ ਆਪਣੇ ਗਲਵੱਕੜੀ ਦੇ ਵਿੱਚ ਲੈ ਲੈਂਦਾ ਹੈ। ਚਾਹੇ ਕਿੰਨਾ ਵੀ ਦੁਖੀ ਕਿਉਂ ਨਹੀਂ, ਸਤਿਗੁਰ ਜੀ ਉਸ ਦੇ ਸਾਰੇ ਦੁੱਖ ਕੱਟ ਦਿੰਦੇ ਹਨ। ਪਰ ਗੱਲ ਹੈ ਸਤਿਗੁਰ ਜੀ ਦੇ ਦਰ ਦੇ ਉੱਤੇ ਆਉਣ ਦੀ। ਆਉਣਾ ਹੀ ਔਖਾ ਹੈ, ਕਿਉਂਕਿ ਮਨੁੱਖ ਨਿੱਤ ਸੋਚਦਾ ਹੈ ਕਿ ਅੱਜ ਗੁਰੂ ਘਰ ਜਾਣਾ ਹੈ, ਕੱਲ੍ਹ ਗੁਰੂ ਘਰ ਜਾਣਾ ਹੈ। ਵਿਕਾਰੀ ਜੀਵਨ ਦੇ ਵਿੱਚ ਇੰਨਾ ਗਲਤਾਨ ਹੋ ਗਿਆ, ਉਸ ਪ੍ਰਭੂ ਪਿਤਾ ਪਰਮਾਤਮਾ ਨੂੰ ਭੁੱਲ ਗਿਆ। ਤੇ ਜਦੋਂ ਸਤਿਗੁਰ ਜੀ ਦੇ ਦਰ ਤੇ ਆ ਜਾਂਦਾ ਹੈ ਤੇ ਫਿਰ ਸਤਿਗੁਰ ਜੀ ਸਾਰੇ ਕਾਰ ਵਿਹਾਰ ਵੀ ਆਪੇ ਚਲਾਉਂਦੇ ਹਨ, ਦੁੱਖਾਂ ਦਾ ਨਾਸ ਵੀ ਆਪ ਕਰਦੇ ਹਨ, ਸੁੱਖਾਂ ਦਾ ਪ੍ਰਕਾਸ਼ ਵੀ ਆਪ ਕਰਦੇ ਹਨ। ਇੱਥੇ ਕੋਈ ਅਮੀਰ ਜਾਂ ਗਰੀਬ ਦੀ ਗੱਲ ਨਹੀਂ, ਇੱਥੇ ਕੇਵਲ ਤੇ ਕੇਵਲ ਗੱਲ ਹੈ ਭਾਵਨਾ ਦੀ, ਪ੍ਰੀਤ ਦੀ ਤੇ ਪ੍ਰਤੀਤ ਦੀ। ਗੁਰਮੁਖ ਪਿਆਰਿਓ, ਜਦੋਂ ਸਤਿਗੁਰ ਜੀ ਨਾਲ ਪ੍ਰਤੀਤ ਹੋ ਜਾਵੇ ਨਾ, ਫਿਰ ਮੰਗਣ ਦੀ ਲੋੜ ਨਹੀਂ ਪੈਂਦੀ। ਜਿਸ ਤਰ੍ਹਾਂ ਹਰੀਪੁਰ ਦਾ ਰਾਜਾ ਹੈ, ਹਰੀਪੁਰ ਦੇ ਰਾਜੇ ਨੇ ਤੀਸਰੇ ਗੁਰੂ ਨਾਨਕ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜਦੋਂ ਦਰਸ਼ਨ ਕਰਨੇ, ਜਦੋਂ ਦਰਸ਼ਨ ਕਰਨ ਵਾਸਤੇ ਆਪਣੀਆਂ ਰਾਣੀਆਂ ਸਮੇਤ ਆਪਣੇ ਸੇਵਕਾਂ ਸਮੇਤ ਪਹੁੰਚਿਆ ਹੈ, ਤੇ ਪਹੁੰਚ ਕਰਕੇ ਸਤਿਗੁਰ ਜੀ ਨੂੰ ਬੇਨਤੀ ਕੀਤੀ, ਸੁਨੇਹਾ ਲਾਇਆ ਕਿ ਮੈਂ ਸਤਿਗੁਰ ਜੀ ਦੇ ਦਰਸ਼ਨ ਕਰਨੇ ਹਨ। ਤੇ ਸਤਿਗੁਰ ਜੀ ਨੇ ਆਗਿਆ ਦੇ ਦਿੱਤੀ। ਪਰ ਸਤਿਗੁਰ ਜੀ ਨੇ ਕਹਿ ਦਿੱਤਾ ਕਿ ਜੇ ਦਰਸ਼ਨ ਕਰਨੇ ਹਨ ਤੇ ਕੇਵਲ ਆਦਮੀ ਹੀ ਅੰਦਰ ਆਣ, ਬੰਦੇ ਅੰਦਰ ਆਣ, ਬੀਬੀਆਂ ਜਿਹੜੀਆਂ ਹਨ ਉਹ ਅੰਦਰ ਨਹੀਂ ਆ ਸਕਦੀਆਂ। ਪਰ ਕੋਲ ਬੈਠੇ ਭਾਈ ਸਾਵਣ ਮੱਲ ਜੀ ਕਹਿਣ ਲੱਗੇ, ਸਤਿਗੁਰ ਜੀ, ਰਾਣੀਆਂ ਜਿਹੜੀਆਂ ਰਾਜੇ ਦੀਆਂ ਆਈਆਂ ਹਨ, ਬਹੁਤ ਭਾਵਨਾ ਲੈ ਕੇ ਆਈਆਂ ਹਨ, ਮਨ ਦੇ ਵਿੱਚ ਬਹੁਤ ਸ਼ਰਧਾ ਹੈ, ਬਹੁਤ ਦੇਰ ਦੀਆਂ ਉਡੀਕ ਰਹੀਆਂ ਸਨ ਕਿ ਕਦੋਂ ਸਤਿਗੁਰ ਜੀ ਦੇ ਦਰਸ਼ਨ ਕਰੀਏ। ਹੁਣ ਉਹ ਸਮਾਂ ਆਇਆ ਹੈ ਤੇ ਇਸ ਤਰ੍ਹਾਂ ਨਾ ਕਰੋ, ਕਿਰਪਾ ਕਰੋ, ਆਪ ਮਿਹਰਾਂ ਦੇ ਦਾਤੇ ਹੋ, ਦਿਆਲਤਾ ਦੇ ਸੋਮੇ ਹੋ, ਇਸ ਕਰਕੇ ਕਿਰਪਾ ਕਰੋ ਸਤਿਗੁਰ ਜੀ, ਤੁਸੀਂ ਰਾਣੀਆਂ ਨੂੰ ਵੀ ਦਰਸ਼ਨ ਦਿਓ। ਤੀਸਰੇ ਗੁਰੂ ਨਾਨਕ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸਾਵਣ ਮੱਲ ਦੀ ਬੇਨਤੀ ਮੰਨ ਕਰਕੇ ਰਾਣੀਆਂ ਨੂੰ ਅੰਦਰ ਆਉਣ ਦੀ ਇਜਾਜ਼ਤ ਦੇ ਦਿੱਤੀ, ਪਰ ਸਤਿਗੁਰੂ ਜੀ ਨੇ ਇੱਕ ਸ਼ਰਤ ਰੱਖੀ, ਕੰਡੀਸ਼ਨ ਰੱਖੀ ਕਿ ਜਿੰਨੀਆਂ ਵੀ ਬੀਬੀਆਂ ਹਨ, ਜਿੰਨੀਆਂ ਵੀ ਰਾਣੀਆਂ ਹਨ, ਸਾਰੀਆਂ ਚਿੱਟੇ ਬਸਤਰ ਪਾ ਕੇ ਆਣ ਤੇ ਕਿਸੇ ਨੇ ਘੁੰਡ ਨਹੀਂ ਕੱਢਣਾ। ਸਾਰੀਆਂ ਬੀਬੀਆਂ ਚਿੱਟੇ ਬਸਤਰ ਪਾ ਕੇ ਆਣ ਤੇ ਕੋਈ ਵੀ ਘੁੰਡ ਨਾ ਕੱਢੇ। ਤੇ ਗੁਰਮੁਖ ਪਿਆਰਿਓ, ਉਸੇ ਤਰ੍ਹਾਂ ਜਾ ਕੇ ਸਾਵਣ ਮੱਲ ਨੇ ਹਰੀਪੁਰ ਦੇ ਰਾਜੇ ਨੂੰ ਦੱਸ ਦਿੱਤਾ। ਉਸੇ ਤਰ੍ਹਾਂ ਹੋਇਆ, ਸਾਰੀਆਂ ਬੀਬੀਆਂ ਨੇ ਚਿੱਟੇ ਬਸਤਰ ਪਾਏ, ਕਿਸੇ ਨੇ ਘੁੰਡ ਨਾ ਕੱਢਿਆ ਤੇ ਸਾਰੀਆਂ ਅੰਦਰ ਆ ਕੇ ਪਹਿਲੇ ਹਰੀਪੁਰ ਦਾ ਰਾਜਾ ਦਰਸ਼ਨ ਕਰਨ ਵਾਸਤੇ ਆਇਆ, ਪਿੱਛੋਂ ਸਿਪਾਹੀ ਆਏ, ਜੋ ਰਾਜ ਤੋਂ ਨਾਲ ਸਿਪਾਹੀ ਆਏ ਸਨ ਉਹਨਾਂ ਨੇ ਦਰਸ਼ਨ ਕੀਤੇ, ਹਰੀਪੁਰ ਦੇ ਰਾਜੇ ਨੇ ਦਰਸ਼ਨ ਕੀਤੇ, ਬੀਬੀਆਂ ਨੇ ਦਰਸ਼ਨ ਕੀਤੇ, ਰਾਣੀਆਂ ਨੇ ਦਰਸ਼ਨ ਕੀਤੇ, ਪਰ ਉਹਨਾਂ ਦੇ ਵਿੱਚੋਂ ਇੱਕ ਰਾਣੀ ਐਸੀ ਜਿਸ ਨੇ ਘੁੰਡ ਕੱਢਿਆ ਹੋਇਆ ਸੀ ਤੇ ਸਤਿਗੁਰੂ ਜੀ ਉੱਪਰ ਚੁਬਾਰੇ ਦੇ ਵਿੱਚ ਖੜੇ ਸਨ, ਖਿੜਕੀ ਖੋਲ ਕਰਕੇ ਦਰਸ਼ਨ ਦਿੰਦੇ ਸਨ। ਤੇ ਜਦੋਂ ਸਾਰੀਆਂ ਦਰਸ਼ਨ ਕਰਕੇ ਜਾ ਰਹੀਆਂ ਸਨ, ਇੱਕ ਰਾਣੀ ਨੇ ਘੁੰਡ ਕੱਢਿਆ ਹੋਇਆ ਹੈ ਤੇ ਸਹਿ ਸੁਭਾਏ ਪਾਤਸ਼ਾਹ ਨੇ ਕਹਿ ਦਿੱਤਾ, ਇਹ ਕਮਲੀ ਕੌਣ ਹੈ, ਜੇ ਦਰਸ਼ਨ ਕਰਨੇ ਹੀ ਨਹੀਂ ਸੀ ਤੇ ਆਈ ਹੀ ਕਿਉਂ? ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਉਹ ਰਾਣੀ ਕਮਲੀ ਹੋ ਗਈ ਤੇ ਕਮਲੀ ਹੋ ਕੇ ਆਪਣੇ ਬਸਤਰ ਪਾੜ ਕੇ ਤੇ ਜੰਗਲ ਵੱਲ ਚਲੀ ਗਈ। ਰਾਜੇ ਨੇ ਬੜੀ ਕੋਸ਼ਿਸ਼ ਕੀਤੀ ਉਸ ਨੂੰ ਲੱਭਣ ਦੀ, ਪਰ ਉਹ ਮੁੜ ਕੇ ਲੱਭੀ ਨਾ। ਸਮਾਂ ਬੀਤਦਾ ਗਿਆ, ਬੀਤਦਾ ਗਿਆ ਤੇ ਹਰੀਪੁਰ ਦੇ ਰਾਜੇ ਨੂੰ ਸ਼ਰਧਾ ਹੋਰ ਵੱਧ ਗਈ ਕਿ ਪਾਤਸ਼ਾਹ ਜੀ ਦਾ ਇੱਕ ਬਚਨ ਇੱਥੇ ਤੱਕ ਕਰ ਸਕਦਾ ਹੈ ਕਿ ਰਾਣੀ ਬਚਨਾਂ ਦੇ ਨਾਲ ਹੀ ਕਮਲੀ ਹੋ ਗਈ ਤੇ ਹਰੀਪੁਰ ਦੇ ਰਾਜੇ ਦੀ ਸ਼ਰਧਾ ਹੋਰ ਬਹੁਤ ਜ਼ਿਆਦਾ ਵੱਧ ਗਈ। ਸਮਾਂ ਬੀਤਿਆ, ਸਮਾਂ ਆਪਣੀ ਚਾਲ ਚੱਲਦਾ ਗਿਆ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਇੱਕ ਸਿੱਖ ਹੈ, ਉਹ ਹਮੇਸ਼ਾ ਗੁਰੂ ਜੀ ਦੇ ਨਾਲ ਰਹਿੰਦਾ ਹੈ। ਗੁਰੂ ਜੀ ਦੇ ਲੰਗਰਾਂ ਦੇ ਵਿੱਚ ਇੱਕ ਸਿੱਖ ਲੱਕੜਾਂ ਦੀ ਸੇਵਾ ਕਰਦਾ ਹੈ ਤੇ ਹਰ ਸਮੇਂ ਸੇਵਾ ਦੇ ਵਿੱਚ ਲੱਗਿਆ ਰਹਿੰਦਾ ਹੈ, ਕਿਸੇ ਨਾਲ ਜ਼ਿਆਦਾ ਬਚਨ ਬਿਲਾਸ ਨਹੀਂ ਕਰਦਾ ਤੇ ਹਰ ਗੱਲ ਦੇ ਵਿੱਚ ਸੱਚਨ ਸੱਚ ਸੱਚਨ ਸੱਚ ਕਹਿੰਦਾ ਹੈ, ਭਾਵ ਕਿ ਹਰ ਗੱਲ ਸੱਚ ਕਹਿੰਦਾ ਹੈ। ਇਹ ਹਰ ਸਮੇਂ ਗੁਰੂ ਦਾ ਮੰਤਰ ਦਾ ਜਾਪ ਕਰਦਾ ਰਹਿੰਦਾ ਹੈ, waheguru waheguru ਕਰਦਾ ਰਹਿੰਦਾ ਹੈ, ਪਰ ਇਸ ਦਾ ਭਾਵ ਇਸ ਨੂੰ ਪਤਾ ਨਹੀਂ ਕਿ ਜੋ ਮੈਂ ਜਪ ਰਿਹਾ ਇਹਦਾ ਲਾਭ ਕੀ ਹੈ, ਇਸ ਦਾ ਮਤਲਬ ਕੀ ਹੈ। ਨਾ ਮਤਲਬ ਦਾ ਪਤਾ ਹੈ, ਨਾ ਲਾਭ ਦਾ ਪਤਾ ਹੈ, ਪਰ ਹਰ ਸਮੇਂ ਨਾਮ ਜਪਦਾ ਰਹਿੰਦਾ ਹੈ, waheguru waheguru ਕਰਦਾ ਰਹਿੰਦਾ ਹੈ, ਸੇਵਾ ਵਿੱਚ ਮਨ ਲਗਾ ਕੇ ਰੱਖਦਾ ਹੈ।
ਤੇ ਜੋ ਵੀ ਕੰਮ ਕੋਈ ਗੁਰਸਿੱਖ ਇਸ ਨੂੰ ਕਹਿੰਦਾ, ਉਹ ਸੱਤ ਬਚਨ ਕਹਿ ਕੇ ਤੁਰੰਤ ਕਰ ਦਿੰਦਾ। ਸੋ ਸਾਰੇ ਸਿੱਖ ਇਸ ਨਾਲ ਖੁਸ਼ ਹਨ ਅਤੇ ਗੁਰੂ ਜੀ ਵੀ ਇਸ ਤੋਂ ਬਹੁਤ ਪ੍ਰਸੰਨ ਸਨ। ਜਿਸ ਤੋਂ ਗੁਰੂ ਜੀ ਖੁਸ਼ ਹਨ, ਸਮਝੋ ਉਸ ਤੋਂ ਪ੍ਰਭੂ ਵੀ, ਪ੍ਰਮਾਤਮਾ ਵੀ ਖੁਸ਼ ਹੈ। ਜਿਸ ਤੇ ਮਾਲਕ ਦੀ ਨਜ਼ਰ ਹੋ ਜਾਵੇ, ਗੁਰੂ ਪ੍ਰਸੰਨ ਹੋ ਜਾਵੇ, ਫਿਰ ਗੁਰਮੁਖ ਪਿਆਰਿਓ ਉਸ ਤੋਂ ਪਰਮਾਤਮਾ ਮਾਲਕ ਨਿਰੰਕਾਰ ਵੀ ਖੁਸ਼ ਹੋ ਜਾਂਦਾ ਹੈ। ਇੱਕ ਦਿਨ ਹਰ ਰੋਜ਼ ਵਾਂਗ ਭਾਈ ਸੱਚਨ ਸੱਚ ਲੱਕੜਾਂ ਲੈਣ ਲਈ ਜੰਗਲ ਵਿੱਚ ਗਏ। ਇਹ ਉੱਥੇ ਲੱਕੜੀਆਂ ਇਕੱਠੀਆਂ ਕਰ ਰਹੇ ਸਨ ਕਿ ਹਰੀਪੁਰ ਦੇ ਰਾਜੇ ਦੀ ਰਾਣੀ ਜੋ ਗੁਰੂ ਸਾਹਿਬ ਜੀ ਦੇ ਬਚਨਾਂ ਦੇ ਨਾਲ ਕਮਲੀ ਹੋ ਕੇ ਜੰਗਲ ਵੱਲ ਚਲੀ ਗਈ ਸੀ, ਉਹ ਨਗਨ ਅਵਸਥਾ ਦੇ ਵਿੱਚ ਉੱਥੇ ਫਿਰ ਰਹੀ ਹੈ। ਇਹਦੇ ਵਾਲ ਖਿਲਰੇ ਹੋਏ ਹਨ ਤੇ ਭਿਆਨਕ ਰੂਪ ਧਾਰਿਆ ਹੋਇਆ ਹੈ। ਤੇ ਉਹ ਸੱਚਨ ਸੱਚ ਦੇ ਕੋਲ ਆ ਗਈ ਤੇ ਭਾਈ ਸੱਚਨ ਸੱਚ ਨੂੰ ਫੜ ਲਿਆ। ਇਸ ਦੇ ਸਰੀਰ ਤੇ ਨੋਂਦਰਾਂ ਮਾਰੀਆਂ, ਘਰੂੰਟੇ ਮਾਰੇ। ਉਸਦੇ ਵੱਡੇ ਵੱਡੇ ਨੋਹਾਂ ਕਾਰਨ ਭਾਈ ਸੱਚਨ ਸੱਚ ਦੇ ਸਰੀਰ ਵਿੱਚੋਂ ਖੂਨ ਨਿਕਲਣ ਲੱਗ ਗਿਆ। ਸੱਚਨ ਸੱਚ ਇਸ ਤੋਂ ਛੁੱਟਣਾ ਚਾਹੁੰਦਾ ਹੈ। ਬੜੀ ਵਾਰ ਕੋਸ਼ਿਸ਼ ਕੀਤੀ, ਬੜੇ ਤਰੀਕਿਆਂ ਨਾਲ ਛੁੱਟਣਾ ਚਾਹਿਆ, ਪਰ ਸੱਚਨ ਸੱਚ ਇਹ ਤੋਂ ਛੁੱਟ ਨਾ ਸਕਿਆ। ਫਿਰ ਆਖੀਰ ਨੂੰ ਰਾਣੀ ਨੇ ਇਸ ਨੂੰ ਛੱਡ ਦਿੱਤਾ। ਪਰ ਇਹ ਸੱਚਨ ਸੱਚ ਨੇ ਪੂਰਾ ਜ਼ੋਰ ਲਾ ਕੇ ਇਸ ਨੂੰ ਪਰਾਂ ਸੁੱਟਿਆ ਤੇ ਤਾਂ ਹੀ ਬੜੀ ਮੁਸ਼ਕਲ ਦੇ ਨਾਲ ਇਹ ਛੁੱਟਿਆ ਹੈ। ਸੱਚਨ ਸੱਚ ਹੈਰਾਨ ਹੋ ਗਿਆ। ਹੈਰਾਨ ਹੋ ਕੇ ਸੋਚਦਾ ਹੈ ਕਿ ਇਹ ਕਿਹੜੀ ਬਲਾ ਹੈ, ਇਹ ਕਿਹੜੀ ਬਲਾ ਹੈ ਜਿਸ ਨੇ ਆ ਕੇ ਮੈਨੂੰ ਫੜ ਲਿਆ। ਤੇ ਡਰ ਕੇ ਜਿੰਨੀਆਂ ਲੱਕੜਾਂ ਇਕੱਠੀਆਂ ਹੋਈਆਂ ਓਨੀਆਂ ਲੱਕੜਾਂ ਚੁੱਕ ਕੇ ਬੰਨ੍ਹ ਕੇ ਸਿਰ ਤੇ ਰੱਖ ਕੇ ਗੋਇੰਦਵਾਲ ਵੱਲ ਭੱਜ ਗਿਆ ਤੇ ਹੱਥ ਦੇ ਵਿੱਚ ਇੱਕ ਸੋਟੀ ਜਿਹੀ ਲੱਕੜ ਫੜ ਲਈ ਤਾਂ ਕਿ ਜੇ ਦੁਬਾਰਾ ਇਹ ਬਲਾ ਆਈ, ਉਹ ਰਾਣੀ ਆਈ, ਤੇ ਇਹ ਸੋਟੀ ਦੇ ਨਾਲ ਉਸ ਨੂੰ ਮਾਰ ਕੇ ਡਰਾ ਕੇ ਭਜਾ ਦੇਵੇਗਾ। ਸਰੀਰ ਵਿੱਚੋਂ ਖੂਨ ਆ ਰਿਹਾ ਹੈ, ਲੱਕੜਾਂ ਵੀ ਥੋੜੀਆਂ ਨੇ, ਬਹੁਤ ਡਰੇ ਹੋਏ ਹਨ। ਸਿੱਖਾਂ ਨੇ ਪੁੱਛਿਆ, ਭਾਈ ਸੱਚਨ ਸੱਚ ਜੀ, ਕੀ ਗੱਲ, ਤੁਸੀਂ ਘਬਰਾਏ ਹੋਏ ਹੋ? ਕੀ ਗੱਲ, ਬੜੇ ਘਬਰਾਏ ਹੋਏ ਤੇ ਨਰਵਸ ਲੱਗਦੇ ਹੋ, ਸਰੀਰ ਵਿੱਚੋਂ ਤੁਹਾਡੇ ਖੂਨ ਵੀ ਨਿਕਲ ਰਿਹਾ ਹੈ। ਸਿੱਖਾਂ ਨੇ ਇਸ ਬਾਰੇ ਗੁਰੂ ਜੀ ਨੂੰ ਦੱਸ ਦਿੱਤਾ। ਗੁਰੂ ਜੀ ਨੇ ਇਸ ਨੂੰ ਆਪਣੇ ਕੋਲ ਬੁਲਾਇਆ। ਭਾਈ ਸੱਚਨ ਸੱਚ ਨੂੰ ਸਾਰੀ ਗੱਲ ਪੁੱਛੀ, ਤੁਹਾਡੇ ਸਰੀਰ ਤੇ ਜ਼ਖਮ ਹਨ, ਇਹ ਕਿਸ ਨੇ ਕੀਤੇ ਹਨ? ਤੁਸੀਂ ਅੱਜ ਲੱਕੜਾਂ ਵੀ ਥੋੜੀਆਂ ਲਿਆਏ ਹੋ ਤੇ ਦੇਰ ਵੀ ਬਹੁਤ ਲਾਈ ਹੈ। ਤਾਂ ਭਾਈ ਸੱਚਨ ਸੱਚ ਨੇ ਬੇਨਤੀ ਕੀਤੀ ਕਿ ਗੁਰੂ ਜੀ, ਜੰਗਲ ਵਿੱਚ ਇੱਕ ਬੁਰੀ ਬਲਾ ਹੈ ਜੋ ਸਰੀਰ ਤੋਂ ਨਿਰਬਸਤਰ ਹੈ, ਨਗਨ ਅਵਸਥਾ ਦੇ ਵਿੱਚ ਹੈ, ਕੇਸ ਵੀ ਖਿਲਰੇ ਹੋਏ ਹਨ। ਉਹ ਆ ਕੇ ਮੈਨੂੰ ਚਿੰਬੜ ਗਈ, ਮੇਰੇ ਦੰਦ ਮਾਰਨ ਲੱਗੀ, ਮੇਰੇ ਨੋਂਦਰਾਂ ਮਾਰੀਆਂ, ਹੱਥਾਂ ਦੇ ਨੋਹਾਂ ਨਾਲ ਮੇਰੇ ਸਰੀਰ ਤੇ ਘਰੂੰਟੇ ਮਾਰ ਕੇ ਖੂਨ ਕੱਢ ਦਿੱਤਾ। ਮੈਂ ਆਪਣਾ ਪੂਰਾ ਜ਼ੋਰ ਲਾ ਕੇ ਬੜੀ ਮੁਸ਼ਕਲ ਨਾਲ ਉਸ ਤੋਂ ਛੁੱਟ ਕੇ ਆਇਆ ਹਾਂ। ਹੁਣ ਦੁਬਾਰਾ ਮੈਂ ਕਦੇ ਵੀ ਉਧਰ ਨਹੀਂ ਜਾਣਾ, ਕਿਉਂਕਿ ਜੇ ਦੁਬਾਰਾ ਉੱਥੇ ਗਿਆ ਤਾਂ ਉਹ ਮੈਨੂੰ ਮਾਰ ਦੇਵੇਗੀ। ਹੁਣ ਵੀ ਉਸਨੇ ਮੈਨੂੰ ਮਾਰ ਹੀ ਦੇਣਾ ਸੀ। ਮੈਂ ਆਪ ਜੀ ਦੀ ਕਿਰਪਾ ਨਾਲ ਉਸ ਤੋਂ ਛੁੱਟ ਕੇ ਆਇਆ ਹਾਂ। ਗੁਰੂ ਜੀ ਨੇ ਕਿਹਾ, ਭਾਈ ਸੱਚਨ ਸੱਚ ਜੀ, ਉਹ ਕੋਈ ਬਲਾ ਨਹੀਂ ਹੈ, ਤੈਨੂੰ ਉਸ ਤੋਂ ਡਰਨ ਦੀ ਕੋਈ ਲੋੜ ਨਹੀਂ। ਉਹ ਹਰੀਪੁਰ ਦੇ ਰਾਜੇ ਦੀ ਰਾਣੀ ਹੈ ਜੋ ਆਪਣੇ ਕਰਮਾਂ ਅਨੁਸਾਰ ਕਮਲੀ ਹੋ ਗਈ। ਤੁਸੀਂ ਕੱਲ ਨੂੰ ਸਵੇਰੇ ਫਿਰ ਉਧਰ ਜਾਣਾ ਹੈ ਤੇ ਜਾਣ ਵੇਲੇ ਸਾਡੇ ਚਰਨਾਂ ਦੀ ਇੱਕ ਖੜਾਮ ਲੈ ਜਾਣਾ। ਜਦੋਂ ਉਹ ਤੁਹਾਡੇ ਨੇੜੇ ਆਵੇ, ਸਾਡੇ ਚਰਨਾਂ ਦੀ ਖੜਾਮ ਉਸਦੇ ਸਿਰ ਦੇ ਉੱਤੇ ਮਾਰਨੀ ਹੈ, ਉਸ ਨੂੰ ਸਾਰੀ ਸੋਝੀ ਆ ਜਾਵੇਗੀ ਤੇ ਉਸ ਦਾ ਕਮਲਾਪਨ ਵੀ ਦੂਰ ਹੋ ਜਾਵੇਗਾ ਤੇ ਤੁਸੀਂ ਉਸ ਨੂੰ ਸਾਡੇ ਕੋਲ ਲੈ ਕੇ ਆਉਣਾ। ਤਾਂ ਸਾਰੇ ਸਿੱਖ ਸੁਣ ਕੇ ਬਹੁਤ ਹੈਰਾਨ ਹੋਏ। ਉਦੋਂ ਤਾਂ ਰਾਣੀ ਜੰਗਲ ਵਿੱਚ ਰਾਜੇ ਨੇ ਬਹੁਤ ਲੱਭੀ, ਕਿਤੇ ਵੀ ਲੱਭੀ ਨਹੀਂ, ਹੁਣ ਇਹ ਕਿੱਥੋਂ ਆ ਗਈ? ਤਾਂ ਸਾਰਿਆਂ ਨੇ ਸੱਚਨ ਸੱਚ ਨੂੰ ਕਿਹਾ ਕਿ ਹੁਣ ਗੁਰੂ ਜੀ ਨੇ ਬਚਨ ਕਰ ਦਿੱਤੇ ਹਨ, ਹੁਣ ਤੈਨੂੰ ਡਰਨ ਦੀ ਲੋੜ ਨਹੀਂ, ਹੁਣ ਤੁਹਾਨੂੰ ਉੱਥੇ ਕੁਝ ਨਹੀਂ ਹੋ ਸਕਦਾ, ਉਹ ਤੁਹਾਨੂੰ ਕੁਝ ਨਹੀਂ ਕਹੇਗੀ ਤੇ ਠੀਕ ਹੋ ਕੇ ਤੁਹਾਡੇ ਨਾਲ ਆ ਜਾਵੇਗੀ। ਸੱਚਨ ਸੱਚ ਦੂਜੇ ਦਿਨ ਗੁਰੂ ਜੀ ਦੀ ਖੜਾਮ ਲੈ ਕੇ ਜਦੋਂ ਜੰਗਲ ਦੇ ਵਿੱਚ ਗਿਆ ਤਾਂ ਰਾਣੀ ਫੇਰ ਭੱਜ ਕੇ ਆ ਕੇ ਇਸ ਨੂੰ ਚਿੰਬੜਨ ਲੱਗੀ। ਤਾਂ ਭਾਈ ਸੱਚਨ ਸੱਚ ਨੇ ਤੁਰੰਤ ਉਸ ਦੇ ਸਿਰ ਵਿੱਚ ਗੁਰੂ ਜੀ ਦੀ ਖੜਾਮ ਮਾਰੀ ਤਾਂ ਉਸੇ ਸਮੇਂ ਰਾਣੀ ਨੂੰ ਸੋਝੀ ਆ ਗਈ। ਆਪਣੇ ਆਪ ਨੂੰ ਨਗਨ ਵੇਖ ਕਰਕੇ ਬਹੁਤ ਸ਼ਰਮਿੰਦਾ ਹੋਈ, ਬਹੁਤ ਸ਼ਰਮ ਆਈ ਤੇ ਨਾਲ ਹੀ ਆਪਣਾ ਤਨ ਢੱਕ ਕੇ ਥੱਲੇ ਬੈਠ ਗਈ। ਇਸ ਨੂੰ ਗੁਰੂ ਜੀ ਦਾ ਬਚਨ ਚੇਤੇ ਆ ਗਿਆ ਕਿ ਇਹ ਕਮਲੀ ਆਈ ਹੀ ਕਿਉਂ ਹੈ ਜੇ ਸਾਡੇ ਦਰਸ਼ਨ ਨਹੀਂ ਕਰਨੇ ਸਨ। ਰਾਣੀ ਨੇ ਸੱਚਨ ਸੱਚ ਨੂੰ ਕਿਹਾ, ਮੈਨੂੰ ਕੋਈ ਬਸਤਰ ਦੇ ਦੇਵੋ ਜਿਸ ਨਾਲ ਮੈਂ ਆਪਣਾ ਸਰੀਰ ਢੱਕ ਲਵਾਂ, ਮੈਂ ਆਪਣਾ ਤਨ ਢੱਕ ਲਵਾਂ, ਕਿਰਪਾ ਕਰਕੇ ਮੈਨੂੰ ਗੁਰੂ ਜੀ ਕੋਲ ਵੀ ਲੈ ਚਲੋ। ਸੱਚਨ ਸੱਚ ਨੇ ਆਪਣੇ ਬਸਤਰ ਇੱਕ ਕੰਬਲ ਦਿੱਤਾ ਜੋ ਸੱਚਨ ਸੱਚ ਜੀ ਹਮੇਸ਼ਾ ਆਪਣੇ ਨਾਲ ਰੱਖਦੇ ਸਨ। ਉਸ ਦੇ ਨਾਲ ਇਸ ਨੇ ਆਪਣਾ ਸਰੀਰ ਢੱਕਿਆ ਤੇ ਨਾਲ ਹੀ ਰਾਣੀ ਨੇ ਬੇਨਤੀ ਕੀਤੀ ਕਿ ਮੈਨੂੰ ਗੁਰੂ ਜੀ ਦੇ ਦਰਸ਼ਨ ਕਰਾ ਦਿਓ, ਮੈਂ ਆਪਣੀ ਭੁੱਲ ਬਖਸ਼ਾ ਲਵਾਂ ਜਿਨ੍ਹਾਂ ਦੇ ਬਚਨਾਂ ਨਾਲ ਮੈਂ ਕਮਲੀ ਹੋ ਗਈ ਸੀ।
ਜਿਨ੍ਹਾਂ ਦੀ ਖੜਾਮ ਤੇ ਛੂਹਣ ਦੇ ਨਾਲ ਮੈਨੂੰ ਸੋਝੀ ਆਈ ਹੈ। ਮੈਂ ਉਹਨਾਂ ਦੇ ਚਰਨਾਂ ਵਿੱਚ ਜਾ ਕੇ ਬੰਦਨਾ ਕਰਾਂਗੀ, ਆਪਣੀ ਭੁੱਲ ਬਖਸ਼ਾਵਾਂਗੀ ਤੇ ਸਤਿਗੁਰ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ ਕਿ ਮੇਰੀ ਭੁੱਲ ਨੂੰ ਖਿਮਾ ਕਰ ਦੇਣ। ਸੱਚਨ ਸੱਚ ਨੇ ਆਪਣਾ ਕੰਬਲ ਉਸ ਨੂੰ ਦੇ ਦਿੱਤਾ। ਰਾਣੀ ਨੇ ਕੰਬਲ ਨਾਲ ਆਪਣਾ ਸਰੀਰ ਢੱਕ ਲਿਆ ਤੇ ਗੁਰੂ ਜੀ ਕੋਲ ਆ ਗਏ। ਦੋਵਾਂ ਨੇ ਗੁਰੂ ਜੀ ਦੇ ਚਰਨਾਂ ਵਿੱਚ ਬੰਦਨਾ ਕੀਤੀ। ਗੁਰੂ ਜੀ ਨੇ ਖੁਸ਼ ਹੋ ਕੇ ਬਚਨ ਕੀਤਾ ਕਿ ਤੁਸੀਂ ਦੋਵੇਂ ਹੁਣ ਅੱਜ ਤੋਂ ਪਤੀ ਪਤਨੀ ਹੋ ਤੇ ਪਤੀ ਪਤਨੀ ਹੋ ਕੇ ਹੀ ਤੁਸੀਂ ਇਸ ਜੱਗ ਵਿੱਚ ਸੰਸਾਰ ਵਿੱਚ ਵਿਚਰਨਾ ਹੈ। ਭਾਈ ਸੱਚਨ ਸੱਚ ਜੀ, ਤੁਹਾਡੀ ਘਾਲਣਾ ਪੂਰੀ ਹੋ ਗਈ, ਸੋ ਤੁਸੀਂ ਹੁਣ ਸਾਡੇ ਚਰਨਾਂ ਦੀ ਦੂਜੀ ਖੜਾਂ ਵੀ ਲੈ ਜਾਓ ਤੇ ਆਪਣੇ ਨਗਰ ਵਿੱਚ ਚਲੇ ਜਾਓ ਤੇ ਆਪਣਾ ਗ੍ਰਸਤੀ ਜੀਵਨ ਵਸਾਓ। ਸਾਡੀ ਇਸ ਖੜਾਮ ਨਾਲ ਸਭ ਦੇ ਦੁੱਖ ਦੂਰ ਹੋਣਗੇ, ਕਿਸੇ ਨੂੰ ਵੀ ਚਿੰਬੜੀ ਹੋਈ ਬੁਰੀ ਬਲਾ ਉਸ ਨੂੰ ਛੱਡ ਦੇਵੇਗੀ ਤੇ ਤੁਸੀਂ ਜੋ ਵੀ ਬਚਨ ਕਰੋਗੇ ਉਹ ਸੱਚ ਹੋਵੇਗਾ। ਜਾ ਕੇ ਸਿੱਖੀ ਦਾ ਪ੍ਰਚਾਰ ਕਰੋ। ਇਸ ਤਰ੍ਹਾਂ ਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਬਖਸ਼ਿਸ਼ਾਂ ਲੈ ਕਰਕੇ ਸੱਚਨ ਸੱਚ ਇੱਕ ਸਧਾਰਨ ਸਿੱਖ ਤੋਂ ਇੱਕ ਮਹਾਂਪੁਰਖ ਬਣ ਗਿਆ। ਜਦੋਂ ਗੁਰਮੁਖ ਪਿਆਰਿਓ ਸਤਿਗੁਰ ਜੀ ਦੀ ਕਿਰਪਾ ਹੋ ਜਾਵੇ, ਹੁਣ ਸੱਚਨ ਸੱਚ ਇੱਕ ਭੋਲਾ ਭਾਲਾ ਹੈ ਜਿਸ ਨੂੰ ਬਾਣੀ ਦਾ ਨਹੀਂ ਪਤਾ, ਨਾਮ ਦਾ ਨਹੀਂ ਪਤਾ, ਸਿਮਰਨ ਦਾ ਨਹੀਂ ਪਤਾ, ਹਰ ਸਮੇਂ ਸੇਵਾ ਦੇ ਵਿੱਚ ਲੱਗਾ ਰਹਿੰਦਾ ਹੈ ਤੇ ਹਰ ਸਮੇਂ ਸੱਚਨ ਸੱਚ ਸੱਚਨ ਸੱਚ ਹੀ ਕਹਿੰਦਾ ਹੈ। ਜੇਕਰ ਕੋਈ ਸਿੱਖ ਕੋਈ ਕੰਮ ਕਹਿੰਦਾ ਤੇ ਕਰ ਦਿੰਦਾ, ਸੱਤ ਬਚਨ ਕਹਿ ਕੇ ਕਰ ਦਿੰਦਾ। ਹੁਣ ਸਿੱਖਾਂ ਨੇ ਇਸੇ ਕਰਕੇ ਇਸ ਦਾ ਨਾਮ ਸੱਚਨ ਸੱਚ ਰੱਖ ਦਿੱਤਾ। ਹੁਣ ਉਹ ਭੋਲੇ ਭਾਲੇ ਮਨੁੱਖ ਨੂੰ ਸਤਿਗੁਰ ਜੀ ਨੇ ਮਹਾਂਪੁਰਖ ਬਣਾ ਦਿੱਤਾ। ਤੇ ਇੱਥੇ ਹੀ ਬਸ ਨਹੀਂ, ਸਤਿਗੁਰ ਜੀ ਨੇ ਹੁਕਮ ਕਰ ਦਿੱਤਾ ਕਿ ਤੁਸੀਂ ਇਹ ਖੜਾਮ ਲੈ ਜਾਓ ਤੇ ਆਪਣੇ ਨਗਰ ਦੇ ਵਿੱਚ ਜਾ ਕਰਕੇ ਆਪਣਾ ਜੀਵਨ ਬਤੀਤ ਕਰੋ। ਦੋਵਾਂ ਨੇ ਗੁਰੂ ਜੀ ਦੇ ਚਰਨਾਂ ਵਿੱਚ ਬੰਦਨਾ ਕੀਤੀ ਤੇ ਉੱਚੀ ਪਦਵੀ ਲੈ ਕੇ ਆਪਣੇ ਨਗਰ ਵਿੱਚ ਪਹੁੰਚ ਗਏ। ਦੋਵੇਂ ਸੁੱਖ ਨਾਲ ਆਪਣੇ ਨਗਰ ਵਿੱਚ ਰਹਿ ਰਹੇ ਹਨ ਤੇ ਅਨੇਕਾਂ ਸਿੱਖਾਂ ਦੀਆਂ ਮਨੋਕਾਮਨਾਵਾਂ ਗੁਰੂ ਜੀ ਦੇ ਚਰਨਾਂ ਦੀ ਖੜਾਮ ਨਾਲ ਪੂਰੀਆਂ ਕਰਦੇ ਹਨ। ਹਜ਼ਾਰਾਂ ਸਿੱਖ ਹਰ ਰੋਜ਼ ਭਾਈ ਸੱਚਨ ਸੱਚ ਕੋਲ ਆਉਂਦੇ ਤੇ ਆਪਣੀਆਂ ਇੱਛਾਵਾਂ ਪੂਰੀਆਂ ਕਰਵਾਉਂਦੇ। ਭਾਈ ਸੱਚਨ ਸੱਚ ਜੀ ਸਭ ਦੀਆਂ ਇੱਛਾਵਾਂ ਪੂਰੀਆਂ ਕਰਕੇ ਕਹਿੰਦੇ ਹਨ ਕਿ ਅਜ਼ਮਤਾਂ ਮੈਨੂੰ ਗੁਰੂ ਘਰ ਵਿੱਚੋਂ ਮਿਲੀਆਂ ਹਨ ਤੇ ਤੁਸੀਂ ਵੀ ਗੋਇੰਦਵਾਲ ਜਾ ਕੇ ਗੁਰੂ ਜੀ ਦੇ ਚਰਨਾਂ ਵਿੱਚ ਬੰਦਨਾ ਕਰੋ, ਤੁਹਾਡਾ ਵੀ ਕਲਿਆਣ ਹੋ ਜਾਵੇਗਾ।
ਗੁਰੂ ਜੀ ਦੇ ਚਰਨਾਂ ਦੀ ਇਹ ਖੜਾਮ ਅੱਜ ਵੀ ਗੁਰਮੁਖ ਪਿਆਰਿਓ ਸ਼ੇਖੂਪੁਰ ਪਿੰਡ ਵਿੱਚ ਪਈ ਹੈ, ਜਿਸ ਨਾਲ ਅੱਜ ਵੀ ਕਮਲਿਆਂ ਨੂੰ ਸੋਝੀ ਆ ਜਾਂਦੀ ਹੈ। ਗੁਰੂ ਜੀ ਦੀ ਸੇਵਾ ਲੱਖਾਂ ਤਪਾਂ, ਯੱਗਾਂ, ਦਾਨਾਂ ਪੁੰਨਾਂ ਤੋਂ ਤੇ ਜੋਗਾਂ ਤੋਂ ਉੱਪਰ ਹੈ। ਜਿਨ੍ਹਾਂ ਦੇ ਵੱਡੇ ਭਾਗ ਹੋਣ, ਉਹਨਾਂ ਨੂੰ ਹੀ ਗੁਰੂ ਜੀ ਦੀ ਬਖਸ਼ਿਸ਼ ਤੇ ਸੇਵਾ ਮਿਲਦੀ ਹੈ। ਇਸੇ ਤਰ੍ਹਾਂ ਦੋਵੇਂ ਜਾਣੇ ਹਰੀਪੁਰ ਰਾਜੇ ਦੀ ਰਾਣੀ ਜੋ ਕਮਲੀ ਹੋ ਗਈ ਤੇ ਸੱਚਨ ਸੱਚ ਸਤਿਗੁਰ ਜੀ ਦਾ ਨਾਮ ਜਪਦੇ, ਬੰਦਗੀ ਕਰਦੇ, ਸਿਮਰਨ ਕਰਦੇ ਤੇ ਹਰ ਇੱਕ ਦੇ ਦੁੱਖ ਕੱਟਦੇ।